ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਇਤਿਹਾਸਕ ਪੁਰਾਤਨ ਉਸ ਨਗਰੀ ਦੇ, ਉਸ ਸਥਾਨ ਦੇ, ਜਿੱਥੇ ਕਿ ਇੱਕ ਸਿੱਖ ਪੰਥ ਦੀ, ਕਹਿ ਸਕਦੇ ਹਾਂ ਕਿ ਇੱਕ ਸਿੱਖੀ ਦੀ ਨੀਂਹ ਰੱਖੀ ਗਈ ਜਾਂ ਸਿੱਖੀ ਦਾ ਧੁਰਾ ਵੀ ਕਿਹਾ ਜਾ ਸਕਦਾ ਉਹਨੂੰ, ਕਿਉਂਕਿ ਇੱਥੇ ਹੀ ਸਭ ਤੋਂ ਜ਼ਿਆਦਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਲੰਬਾ ਸਮਾਂ ਗੁਜ਼ਾਰਿਆ। ਜਿਵੇਂ ਕਿ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨਨਕਾਣਾ ਸਾਹਿਬ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਸੁਲਤਾਨਪੁਰ ਲੋਧੀ ਦੇ ਵਿੱਚ ਆਏ। ਤੇ ਆਜੋ ਦੋਸਤੋ, ਤੁਹਾਨੂੰ ਦਰਸ਼ਨ ਕਰਵਾਉਣੇ ਆ ਉਸ ਸਥਾਨ ਦੇ, ਪਵਿੱਤਰ ਸਥਾਨ ਦੇ, ਬੇਰੀ ਦੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੇਰੀ ਦੇ ਥੱਲੇ ਇਸ਼ਨਾਨ ਕਰਦੇ ਸੀ ਅਤੇ ਉਸ ਤੋਂ ਬਾਅਦ ਭਗਤੀ ਦੇ ਵਿੱਚ ਲੀਨ ਹੁੰਦੇ ਸੀਗੇ। ਤਾਂ ਆਜੋ ਤੁਹਾਨੂੰ ਸਾਰਾ ਉਹ ਸਥਾਨ ਦਿਖਾਉਣਾ ਤੇ ਬਣੇ ਰਹੋ ਦੋਸਤੋ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਹੋ ਸਕੇ ਤੇ ਉਹਨਾਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ ਦੋਸਤੋ। ਤੇ ਆਜੋ ਆਪਾਂ ਜਾਣਕਾਰੀ ਸ਼ੇਅਰ ਕਰੀਏ ਦੋਸਤੋ ਤੁਹਾਡੇ ਨਾਲ। ਤੁਸੀਂ ਇਹ ਜੋ ਦੇਖ ਰਹੇ ਹੋ, ਸਾਰਾ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਦੋਸਤੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਪੂਰਾ ਅੱਜ ਸਜਾਇਆ ਗਿਆ ਹੈ, ਲੜੀਆਂ ਨਾਲ ਸਜਾਇਆ ਗਿਆ ਔਰ ਬਹੁਤ ਵਧੀਆ ਸਜਾਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ 30 ਅਗਸਤ ਨੂੰ ਇੱਥੇ ਸ੍ਰੀ ਗੁਰੂ ਨਾਨਕ ਦੇਵ ਦਾ ਵਿਆਹ ਪੁਰਬ ਆ ਜੋ ਉਤਸਵ ਉਹ ਮਨਾਇਆ ਜਾ ਰਿਹਾ ਸੀ ਤੇ ਉਹਦੇ ਸੰਬੰਧ ਦੇ ਵਿੱਚ ਇਹ ਸਜਾਇਆ ਗਿਆ ਸੀ ਦੋਸਤੋ। ਤਾਂ ਆਜੋ ਆਪਾਂ ਕਰਦੇ ਹਾਂ ਅਗਾਂਹ ਗੱਲਬਾਤ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ 14 ਸਾਲ 9 ਮਹੀਨੇ ਤੇ 13 ਦਿਨ ਇਸ ਸਥਾਨ ਤੇ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਗੁਜ਼ਾਰੇ ਦੋਸਤੋ। ਤਾਂ ਉਸ ਟਾਈਮ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਹੀ ਇੱਕ ਬੇਈ ਨਦੀ ਰਹੇ ਨੇ, ਅੱਜ ਤੁਸੀਂ ਦੇਖ ਸਕਦੇ ਹੋ ਬੇਰੀ ਸਾਹਿਬ, ਬੇਈ ਨਦੀ ਦੇ ਕੰਢੇ ਤੇ ਇਸ਼ਨਾਨ ਕਰਨ ਜਾਇਆ ਕਰਦੇ ਸਨ। ਜਦੋਂ ਇਸ਼ਨਾਨ ਕਰਨ ਜਾਇਆ ਕਰਦੇ ਸਨ ਤਾਂ ਇੱਕ ਦਿਨ ਕੀ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਐਸੀ ਡੁਬਕੀ ਲਾਈ ਕਿ 3 ਦਿਨ ਉਹ ਅਲੋਪ ਰਹੇ ਤੇ ਤੀਜੇ ਦਿਨ, ਚੌਥੇ ਦਿਨ ਜਾ ਕੇ ਉਹ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਆ ਜੋ ਸੰਤ ਘਾਟ ਤੇ ਉੱਥੇ ਜਾ ਕੇ ਪ੍ਰਗਟ ਹੋਏ। ਜਦੋਂ ਗੁਰੂ ਜੀ 3 ਦਿਨ ਅਲੋਪ ਰਹੇ ਤਾਂ ਜੋ ਸੰਗਤਾਂ ਉਹਨਾਂ ਦੇ ਨਾਲ ਸੀ, ਉਹਨਾਂ ਨੇ ਸੋਚਿਆ ਕਿ ਸ਼ਾਇਦ ਗੁਰੂ ਜੀ ਇਸ ਬੇਈ ਨਦੀ ਦੇ ਵਿੱਚ ਡੁੱਬ ਗਏ ਹਨ। ਜੋ 3 ਦਿਨ ਬਾਅਦ ਪ੍ਰਗਟ ਹੋਏ ਤਾਂ ਸੰਗਤਾਂ ਨੇ ਦਰਸ਼ਨ ਕਰਕੇ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਵਾਕਈ ਰੱਬੀ ਰੂਪ ਹਨ ਇਹ। ਤਾਂ ਫਿਰ ਸੰਗਤਾਂ ਉਹਨਾਂ ਦੇ ਸ੍ਰੀ ਗੁਰੂ ਨਾਨਕ ਦੇਵ ਚਰਨਾਂ ਦੇ ਲੜ ਲੱਗ ਗਈਆਂ ਸਨ ਦੋਸਤੋ। ਇਸ ਤੋਂ ਇਲਾਵਾ ਇਤਿਹਾਸ ਦੇ ਵਿੱਚ ਔਰ ਇੱਕ ਆਉਂਦੀ ਆ, ਸਾਖੀ ਆਉਂਦੀ ਹੈ ਜਾਂ ਕਹਿ ਦਈਏ ਇਹਨਾਂ ਦਾ ਇਤਿਹਾਸ ਆਉਂਦਾ ਕਿ ਜਿਸ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇੱਥੇ ਹੁਣ ਇਸ ਬੇਰੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਤਾਂ ਇੱਥੇ ਬੇਰੀ ਸਾਹਿਬ ਦੇ ਇੱਕ ਅੱਲਾ ਦਿੱਤਾ ਨਾਮ ਦਾ ਇੱਕ ਫਕੀਰ ਰਹਿੰਦਾ ਸੀ। ਤੇ ਉਹ ਜਦੋਂ ਵੀ ਇੱਥੇ ਕੋਈ ਸੰਗਤ ਆਉਂਦੀ ਤਾਂ ਉਹ ਹਰ ਇੱਕ ਨੂੰ ਖਾਣ ਦੇ ਲਈ ਖਰਬੂਜਾ ਦਿੱਤਾ ਜਾਂਦਾ ਸੀ। ਤਾਂ ਅੱਲਾ ਦਿੱਤਾ ਹਰ ਇੱਕ ਸੰਗਤ ਨੂੰ ਜਿਹੜਾ ਵੀ ਇੱਥੇ ਦਰਸ਼ਨ ਕਰਨ ਆਉਂਦਾ ਤਾਂ ਉਹਨੂੰ ਖਰਬੂਜਾ ਦੇ ਦਿੰਦਾ ਸੀ। ਤਾਂ ਖਰਬੂਜਾ ਉਹਨੂੰ ਦੇਣ ਤੋਂ ਬਾਅਦ ਜਦੋਂ ਉਹ ਖਰਬੂਜਾ ਖਾ ਲੈਂਦਾ ਤਾਂ ਉਸ ਤੋਂ ਬਾਅਦ ਅੱਲਾ ਦਿੱਤਾ ਉਹਨੂੰ ਕਹਿੰਦਾ ਸੀ ਕਿ ਜਾਂ ਤਾਂ ਤੂੰ ਮੇਰਾ ਖਰਬੂਜਾ ਵਾਪਸ ਕਰ ਦੇ, ਨਹੀਂ ਮੇਰਾ ਮੁਰਸ਼ਿਦ ਬਣ ਜਾ। ਤਾਂ ਇਸ ਤਰ੍ਹਾਂ ਉਹਨੇ ਆਪਦੀਆਂ ਸੰਗਤਾਂ ਨੂੰ ਸਾਰੀਆਂ ਨੂੰ ਮੁਰਸ਼ਿਦ ਬਣਾ ਲਿਆ ਸੀਗਾ ਜਿਹੜੀਆਂ ਸੀਗੀਆਂ ਨਾ। ਤਾਂ ਇਸ ਤੋਂ ਬਾਅਦ ਵਿੱਚ ਜਦੋਂ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਤੋਂ ਬਾਅਦ ਦੇ ਵਿੱਚ ਇੱਥੇ ਆਏ, ਜਦੋਂ ਇੱਥੇ ਬੇਰੀ ਦੇ ਇੱਥੇ ਆਏ, ਬੇਰ ਸਾਹਿਬ ਗੁਰਦੁਆਰਾ ਜਾਂ ਬੇਰੀ ਦੇ ਆਏ, ਇਸ਼ਨਾਨ ਕਰਨ ਆਏ, ਤਾਂ ਉਸੇ ਹੀ ਉਸ ਸੇਮ ਗੱਲ ਵਾਂਗ ਤਾਂ ਅੱਲਾ ਦਿੱਤਾ ਨਾਮ ਦੇ ਵਿਅਕਤੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਖਰਬੂਜਾ ਦਿੱਤਾ।
ਅਤੇ ਖਾਣ ਲਈ ਕਿਹਾ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਖੁਦ ਇੱਕ ਜਾਣੀ ਅਣਜਾਣ ਸਨ, ਭਗਵਾਨ ਦਾ ਰੂਪ ਹਨ। ਤਾਂ ਉਹਨਾਂ ਨੇ ਕੀ ਕੀਤਾ ਕਿ ਅੱਧਾ ਖਰਬੂਜਾ, ਜਿਵੇਂ ਆਪਣੇ ਪਰੰਪਰਾ ਕੀ ਆ ਵੰਡ ਕੇ ਛਕੋ, ਤਾਂ ਉਹਨਾਂ ਨੇ ਅੱਧਾ ਖਰਬੂਜਾ ਅੱਲਾ ਦਿੱਤਾ ਨਾਮ ਦੇ ਫਕੀਰ ਨੂੰ ਦੇ ਦਿੱਤਾ ਕਿ ਲੈ ਤੂੰ ਖਾ ਲਾ, ਤੇ ਅੱਧਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਛਕ ਲਿਆ। ਤਾਂ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਵੇਈ ਨਦੀ ਦੇ ਕੰਢੇ ਤੇ ਜਦੋਂ ਇਸ਼ਨਾਨ ਕਰਨ ਚਲੇ ਗਏ, ਇਸ਼ਨਾਨ ਕਰਨ ਤੋਂ ਬਾਅਦ ਜਦੋਂ ਫੇਰ ਉੱਥੇ ਵਾਪਸ ਆਏ ਤਾਂ ਅੱਲਾ ਦਿੱਤਾ ਨਾਮ ਦੇ ਉਸ ਫਕੀਰ ਨੇ ਰੋਜ਼ ਦੀ ਤਰ੍ਹਾਂ ਤਾਂ ਸੇਮ ਉਸ ਤਰ੍ਹਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਜੋ ਤੁਸੀਂ ਖਰਬੂਜਾ ਖਾਧਾ ਹੈ ਉਹ ਤੁਸੀਂ ਮੈਨੂੰ ਵਾਪਸ ਕਰ ਦਿਓ, ਨਹੀਂ ਮੇਰੇ ਮੁਰਸ਼ਿਦ ਬਣ ਜਾਵੋ। ਤਾਂ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜਾ ਅੱਲਾ ਦਿੱਤਾ, ਤੂੰ ਆਪਦਾ ਖਰਬੂਜਾ ਜਾ ਕੇ ਵੇਈ ਨਦੀ ਦੇ ਵਿੱਚੋਂ ਜਾ ਕੇ ਉੱਥੋਂ ਲੈ ਆ। ਜਦੋਂ ਅੱਲਾ ਦਿੱਤਾ ਤਾਂ ਉੱਥੇ ਗਿਆ, ਵੇਈ ਨਦੀ ਦੇ ਵਿੱਚ ਗਿਆ, ਉਹਨੇ ਜਾ ਕੇ ਦੇਖਿਆ ਤਾਂ ਉੱਥੇ ਖਰਬੂਜਿਆਂ ਦਾ ਬਾਗ ਲੱਗਿਆ ਹੋਇਆ ਸੀ, ਇੰਨਾ ਬਾਗ ਹਰਾ ਹੋ ਗਿਆ। ਤਾਂ ਅੱਲਾ ਦਿੱਤਾ ਉੱਥੋਂ ਵਾਪਸ ਆ ਗਿਆ। ਜਦੋਂ ਵਾਪਸ ਆ ਕੇ ਫੇਰ ਕਹਿਣ ਲੱਗਿਆ ਕਿ ਨਹੀਂ, ਮੈਨੂੰ ਜੋ ਖਰਬੂਜਾ ਖਾਧਾ ਸੀ ਤੁਸੀਂ, ਮੈਨੂੰ ਉਹ ਖਰਬੂਜਾ ਦਿਓ, ਮੈਂ ਬਾਗ ਨਹੀਂ ਲੈਣਾ ਹੈਗਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਜਾ ਵੀ ਅੱਲਾ ਦਿੱਤਾ, ਜਾ ਵੜਾ ਤੂੰ ਫਿਰ ਜਾ ਉੱਥੇ ਵੇਈ ਨਦੀ ਚੋਂ ਜਾ ਕੇ ਆਪਦਾ ਖਰਬੂਜਾ ਲੈ ਆ। ਤਾਂ ਇਸ ਤੇ ਜਦੋਂ ਦੁਬਾਰਾ ਫਿਰ ਜਦੋਂ ਅੱਲਾ ਦਿੱਤਾ ਨਾਮ ਦਾ ਵਿਅਕਤੀ ਉੱਥੇ ਖਰਬੂਜਾ ਲੈਣ ਗਿਆ ਵੇਈ ਨਦੀ ਦੇ ਕੰਢੇ ਤੇ, ਤਾਂ ਉੱਥੇ ਵੀ ਅੱਧਾ ਖਰਬੂਜਾ ਪਿਆ ਸੀ। ਜਦੋਂ ਅੱਧਾ ਖਰਬੂਜਾ ਲੈ ਕੇ ਆਇਆ ਤਾਂ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ ਕਿ ਮੈਨੂੰ ਪੂਰਾ ਖਰਬੂਜਾ ਚਾਹੀਦਾ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਅੱਲਾ ਦਿੱਤਾ, ਇਹ ਜਿਹੜਾ ਤੂੰ ਖਰਬੂਜਾ ਖਾਧਾ ਸੀ ਉਹੀ ਗਾਇਬ ਆ, ਜਿਹੜਾ ਸੀ ਆ ਸਾਡੇ ਵਾਲਾ ਤਾਂ ਤੈਨੂੰ ਮਿਲ ਗਿਆ। ਤਾਂ ਇਸ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਕਿ ਇਹ ਖੁਦ ਭਗਵਾਨ ਦਾ ਰੂਪ ਹਨ, ਜਾਣੀ ਅਣਜਾਣ ਹਨ, ਇਹ ਖੁਦ ਨਿਰੰਕਾਰ ਹਨ। ਤਾਂ ਉਹ ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਡਿੱਗ ਪਿਆ ਤੇ ਉਹਨਾਂ ਦੇ ਮੁਰਸ਼ਿਦ ਬਣ ਗਿਆ। ਤਾਂ ਇਸ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਹੀ ਉਸ ਤੋਂ ਬਾਅਦ ਵੇਈ ਨਦੀ ਦੇ ਕੰਢੇ ਤੇ ਇਸ਼ਨਾਨ ਕਰਦੇ ਹੁੰਦੇ ਸੀਗੇ ਤੇ ਇੱਥੇ ਹੀ ਉਹਨਾਂ ਦਾ ਉਸ ਤੋਂ ਬਾਅਦ ਤਪ ਦੇ ਵਿੱਚ, ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸਨ ਦੋਸਤੋ। ਤਾਂ ਇੱਥੇ ਹੀ ਉਹਨਾਂ ਨੇ ਜੋ ਕਹਿ ਦਈਏ ਸਿੱਖੀ ਬਾਣੀ, ਆਪਣੀ ਬਾਣੀ, ਤਾਂ ਇੱਥੋਂ ਹੀ ਉਹਨਾਂ ਨੇ ਪਰੰਪਰਾ ਸਟਾਰਟ ਕੀਤੀ ਤੇ ਇੱਥੋਂ ਹੀ ਉਹਨਾਂ ਨੇ ਬਾਣੀ ਦਾ ਜੋ ਰਚਨਾ ਹੈਗੀ ਆ, ਇੱਥੋਂ ਹੀ ਸੁਲਤਾਨਪੁਰ ਲੋਧੀ ਤੋਂ ਬੇਰ ਸਾਹਿਬ ਤੋਂ ਸਟਾਰਟ ਕੀਤੀ, ਰਚਨਾ ਕੀਤੀ ਬਾਣੀ ਸਾਹਿਬ ਦੀ। ਤਾਂ ਇਸ ਤਰ੍ਹਾਂ ਉਹਨਾਂ ਨੇ ਇੱਥੇ ਰਹਿ ਕੇ ਲੋਕਾਂ ਨੂੰ, ਸੰਗਤਾਂ ਨੂੰ ਤਾਰਿਆ। ਤਾਂ ਇੱਥੇ ਹੀ ਤਾਂ ਹੀ ਸੁਲਤਾਨਪੁਰ ਲੋਧੀ ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਜ਼ਿਆਦਾ ਜ਼ਿੰਦਗੀ ਦਾ ਲੰਬਾ ਸਮਾਂ ਇੱਥੇ ਗੁਜ਼ਾਰਿਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ 14 ਸਾਲ 9 ਮਹੀਨੇ ਤੇ 13 ਦਿਨ ਇਸ ਜਗ੍ਹਾ ਤੇ ਰਹੇ। ਤਾਂ ਇਸ ਕਰਕੇ ਸਭ ਤੋਂ ਜ਼ਿਆਦਾ ਇੱਥੇ ਗੁਰੂ ਨਾਨਕ ਦੇਵ ਜੀ ਨੇ ਸਮਾਂ ਗੁਜ਼ਾਰਿਆ ਤੇ ਸਿੱਖੀ ਦੇ ਵਿੱਚ ਮਤਲਬ ਉਹਨਾਂ ਨੇ ਬਾਣੀ ਦਾ ਜੋ ਕੀਤਾ, ਰਚਨਾਤਮਕ ਕੀਤੀ, ਰਚਨਾ ਕੀਤੀ, ਇੱਥੇ ਹੀ ਸਭ ਤੋਂ ਪਹਿਲਾਂ ਉਹਨਾਂ ਨੇ ਰਚਨਾ ਕੀਤੀ ਦੋਸਤੋ। ਤਾਂ ਤੁਹਾਨੂੰ ਕਿਵੇਂ ਲੱਗੀ ਸਾਰੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਜਦੋਂ ਵੀ ਤੁਸੀਂ ਸੁਲਤਾਨਪੁਰ ਲੋਧੀ ਜਾਓ ਤਾਂ ਇਸ ਬੇਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਆਓ ਤੇ ਉਸ ਪਵਿੱਤਰ ਵੇਈ ਦੇ ਤੇ ਉਸ ਬੇਰੀ ਸਾਹਿਬ ਦਰਖਤ ਦੇ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸਨ ਤੇ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸਨ। ਅੱਜ ਵੀ ਉੱਥੇ ਸੰਗਤਾਂ, ਲੱਖਾਂ ਦੀ ਗਿਣਤੀ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ ਅਤੇ ਸੁੱਖ ਸ਼ਾਂਤੀ ਸਰਬੱਤ ਦੇ ਭਲੇ ਲਈ ਅਰਦਾਸ ਕਰਦੀਆਂ ਹਨ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ